ਹਾਂ ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਕੋਈ ਮਤਾ ਵਾਇਰਲ ਹੋ, ਉਹਦੇ ਬਾਰੇ ਤੁਹਾਡਾ ਕਿਆ ਕਹਿਣਾ ਜੀ, ਦੱਸੋ ਜੀ।
ਦੇਖੋ ਜੀ, ਮੈਂ ਸਰਪੰਚ ਜਸਪਾਲ ਸਿੰਘ, ਪਿੰਡ ਮੰਡੋ ਸੰਗਤੀਆਂ। ਸਾਨੂੰ ਇਸ ਮਤੇ ਬਾਰੇ ਕੋਈ ਪਤਾ ਨਹੀਂ, ਨਾ ਇਸ ਮਤੇ ਦਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਤੇ ਨਾ ਸਾਨੂੰ ਇਸ ਮਤੇ ਦੀ ਕੋਈ ਨੌਲੇਜ ਹੈ। ਇਹ ਮਤਾ ਪਹਿਲੀ ਗੱਲ ਤਾਂ ਆਪਣੇ ਸੈਕਟਰੀ ਸਾਹਿਬ ਪਾਉਂਦੇ ਹੁੰਦੇ ਆ ਜੀ, ਸਰਕਾਰੀ ਕਾਰਵਾਈ ਪਰ ਮਤਾ ਪੈਂਦਾ। ਤੇ ਨਾ ਤਾਂ ਇਹ ਸੈਕਟਰੀ ਸਾਹਿਬ ਨੇ ਮਤਾ ਪਾਇਆ ਤੇ ਨਾ ਸਰਪੰਚ ਨੇ ਪਾਇਆ ਜੀ, ਨਾ ਸਰਪੰਚ ਇਸ ਮਤੇ ਪਰ ਕੋਈ ਮੋਹਰ ਲੱਗੀ ਹੋਈ ਜੀ, ਨਾ ਕੋਈ ਸਾਈਨ ਹੈ ਸਰਪੰਚ ਦੇ। ਬਾਕੀ ਰਹੀ ਗੱਲ ਪ੍ਰਵਾਸੀਆਂ ਦੀ, ਪ੍ਰਵਾਸੀਆਂ ਦੀ ਆਪਣੀ ਮਰਜ਼ੀ ਹੈ ਵੀ ਇੱਥੇ ਰਹਿਣਾ ਕਿ ਨਹੀਂ ਰਹਿਣਾ, ਉਹ ਉਹਨਾਂ ਦੀ ਆਪਣੀ ਮਰਜ਼ੀ ਹੈ। ਆ ਜਿਨ੍ਹਾਂ ਦੇ ਕਮਰੇ ਪਿੰਡਾਂ ਵਿੱਚ ਖਾਲੀ ਪਏ ਹਨ, ਉਹਨਾਂ ਮਕਾਨ ਮਾਲਕਾਂ ਦੀ ਮਰਜ਼ੀ ਹੈ ਵੀ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਜਾਣ ਵਾਸਤੇ ਕਹਿਣਾ ਹੈ ਕਿ ਨਹੀਂ ਕਹਿਣਾ ਹੈ। ਬਾਕੀ ਇਹਦਾ ਮਤੇ ਦਾ ਪੰਚਾਇਤ ਨਾਲ ਕੋਈ ਲੈਣ ਦੇਣਾ ਨਹੀਂ ਹੈ। ਬਾਕੀ ਪੰਚਾਇਤਾਂ ਭੰਗ ਹੋਈਆਂ ਨੂੰ 2 ਮਹੀਨੇ ਹੋ ਗਏ, ਨਾ ਤਾਂ ਹੁਣ ਸਰਪੰਚ ਵੀ ਮਤਾ ਪਾ ਸਕਦੇ ਇਹਦੇ ਪਰ। ਸਕੱਤਰ ਪ੍ਰਬੰਧਕ ਲੱਗੇ ਵੇ, ਪ੍ਰਬੰਧਕ ਨੇ ਮਤਾ ਪਾਉਣਾ ਹੁੰਦਾ, ਪ੍ਰਬੰਧਕ ਦਾ ਕੋਈ ਮਤਾ ਨਹੀਂ ਹੈਗਾ, ਨਾ ਪ੍ਰਬੰਧਕ ਦੇ ਸਾਈਨ ਹੈ। ਜਿਹੜੀ ਸਰਪੰਚ ਔਰ ਪੰਚਾਇਤ ਵੱਲੋਂ ਇਹ ਮਤਾ ਨਹੀਂ ਪਾਇਆ ਗਿਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ।